ਉਦੋਂ ਤਾਂ ਚੰਨੀ ਚਮਾਰ ਵਾ, ਜਦੋਂ ਚੰਨੀ ਨੇ ਮੁੱਖ ਮੰਤਰੀ ਬਣਨਾ, ਜਦੋਂ ਚੰਨੀ ਨੇ ਮੈਂਬਰ ਪਾਰਲੀਮੈਂਟ ਬਣਨਾ ਜਲੰਧਰ ਤੋਂ, ਉਦੋਂ ਚਮਾਰ ਆ। ਤਾਂ ਫਿਰ ਜਿਨ੍ਹਾਂ ਨੇ ਵੋਟਾਂ ਪਾ ਕੇ ਜਲੰਧਰ ਦੇ ਵਿੱਚ ਚਾਲੀ ਪਰਸੈਂਟ ਚਮਾਰਾਂ ਨੇ ਉਹਨੂੰ ਬਣਾਇਆ, ਹੁਣ ਉਹਨੂੰ ਕਾਲਰ ਤੋਂ ਫੜ ਕੇ ਖਿੱਚਣ ਦੀ ਪਾਵਰ ਕਿਉਂ ਨਹੀਂ ਰੱਖਦੇ? ਕੱਲੇ ਕੱਲੇ ਨੂੰ ਪੁੱਛੋ ਵੋਟ ਕਿਹਨੂੰ ਪਾਈ ਆ। ਜਿਹੜੇ ਲੋਕ ਆ ਜਿਨ੍ਹਾਂ ਦੇ ਜੁੱਤੀਆਂ ਮਾਰਦੇ ਆ ਨਾ, ਵੋਟਾਂ ਉਹਨਾਂ ਨੂੰ ਪਾਈਆਂ ਇਹਨਾਂ ਨੇ। ਐਲਾਨ ਕਰੋ, ਕੀਤਾ ਕਿਸੇ ਨੇ? ਮੇਰੇ ਤੋਂ ਬਾਅਦ ਕਿਸੇ ਨੇ ਨਹੀਂ ਇਹ ਗੱਲ ਕਹਿਣੀ ਵੀ ਅਸੀਂ ਬੀਜੇਪੀ, ਕਾਂਗਰਸ ਤੇ ਝਾੜੂ ਪਾਰਟੀ ਨੂੰ ਚਮਾਰ ਸਮਾਜ ਅੱਜ ਤੋਂ ਬਾਅਦ ਨਹੀਂ ਵੋਟ ਪਾਊਗਾ।
ਸੋ ਮੋਈ ਜਗਨਾ ਦੇ ਵਿੱਚ ਅੱਜ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਨੂੰ ਲੈ ਕੇ ਔਰ ਉਸ ਨੂੰ ਢਾਉਣ ਨੂੰ ਲੈ ਕੇ ਜੋ ਵਿਵਾਦ ਛਿੜਿਆ ਹੋਇਆ ਹੈ, ਅੱਜ ਪੰਜਾਬ ਹੀ ਨਹੀਂ ਬਲਕਿ ਪੂਰੇ ਭਾਰਤ ਦੀ ਹਰ ਸਟੇਟ ਤੋਂ ਵਿੱਚੋਂ ਲੋਕਾਂ ਦਾ, ਸਮਾਜ ਦਾ ਜਿਹੜਾ ਗੁੱਸਾ ਹੈ ਉਹ ਪ੍ਰਸ਼ਾਸਨ ਦੇ ਖਿਲਾਫ ਹੈ, ਸਰਕਾਰਾਂ ਦੇ ਖਿਲਾਫ ਹੈ। ਅਲੱਗ-ਅਲੱਗ ਬੁਲਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੂ ਅੰਬੇਡਕਰ, ਮੈਂ ਲੁਧਿਆਣੇ ਤੋਂ ਆ।
ਸੋਨੂ ਜੀ, ਤੁਹਾਡੀ ਤਕਰੀਰ ਸੁਣੀ ਹੈ, ਮਤਲਬ ਕਾਰਨ ਕੀ ਹੈ ਕਿ ਤੁਹਾਡੀ ਤਕਰੀਰ ਦੇ ਵਿੱਚ ਤੁਸੀਂ ਗਿਲਾ ਸ਼ਿਕਵਾ ਜਿਹੜਾ ਕੀਤਾ ਉਹ ਸਮਾਜ ਦੇ ਨਾਲ ਹੀ ਕੀਤਾ ਹੈ? ਕੀ ਕਾਰਨ ਹੈ ਕਿ ਸਮਾਜ ਦੇ ਲੋਕ ਇੰਨੀਆਂ ਤਕਰੀਰਾਂ ਸੁਣਨ ਦੇ ਬਾਵਜੂਦ ਵੀ ਇੱਕ ਮੰਚ ਤੇ ਇਕੱਠੇ ਹੁੰਦੇ ਨਜ਼ਰ ਕਿਉਂ ਨਹੀਂ ਆ ਰਹੇ?
ਦੇਖੋ, ਹਜ਼ਾਰਾਂ ਸਾਲਾਂ ਤੋਂ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਦੇ ਵਿੱਚ ਵੰਡਿਆ ਹੋਇਆ ਸਮਾਜ, ਸਰਕਾਰਾਂ ਨੇ ਨੋ ਡਾਊਟ ਮੈਨੂੰ ਕਹਿਣ ਦੀ, ਕਿਉਂਕਿ ਇਹ ਪੋਲੀਟੀਕਲ ਸਟੇਜ ਨਹੀਂ ਹੈ ਪਰ ਜਦੋਂ ਅਸੀਂ ਛੇ ਸੌ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਜਿਵੇਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਵਿੱਚ ਵੀ ਗੁਰੂ ਮਹਾਰਾਜ ਨੇ ਕਿਹਾ ਵੀ ਤਖਤੇ ਰਾਜਾ ਸੋ ਬਹੇ ਜੋ ਤਖਤੇ ਲਾਇਕ ਹੋਵੇ।
ਜੀ, ਹੂੰ
ਪੰਜਾਬ ਦੇ ਵਿੱਚ ਬਿਆਲੀ ਪਰਸੈਂਟ ਐਸਸੀ ਸਮਾਜ ਤੇ ਪੂਰੇ ਭਾਰਤ ਦੇ ਵਿੱਚ ਜਿਨ੍ਹਾਂ ਦੀ ਗਿਣਤੀ ਬਾਈ ਕਰੋੜ ਹੋਵੇ, ਉਹਨਾਂ ਦੇ ਗੁਰੂ ਘਰ ਆਸਥਾ ਦੇ ਜਦੋਂ ਕਿ ਦੋ ਸੌ ਪਚਾਨਵੇਂ ਇਹ ਸਾਰਿਆਂ ਲਈ ਆ, ਢਾਏ ਜਾਣ, ਤਾਂ ਫਿਰ ਇੱਥੇ ਸਾਨੂੰ ਦੇਖਣਾ ਪੈਣਾ ਵੀ ਸਰਕਾਰਾਂ ਨੇ ਧੱਕੇ ਨਾਲ ਸਾਡੇ ਲੋਕਾਂ ਨੂੰ ਇਸ ਕਾਬਿਲ ਬਣਾ ਰੱਖਿਆ ਵਾ ਕਿ ਉਹ ਸੰਘਰਸ਼ ਕਰਨ ਦੇ ਲਈ ਆਪਣੀ ਆਵਾਜ਼ ਵੀ ਨਹੀਂ ਚੁੱਕ ਸਕਦੇ।
ਜੀ ਜੀ ਕੀ ਸਰਕਾਰਾਂ ਸਾਡੀ ਖਾਮੋਸ਼ੀ ਨੂੰ ਕਮਜ਼ੋਰੀ ਸਮਝਦੀਆਂ ਨੇ?
ਨਹੀਂ, ਦੇਖੋ, ਕਮਜ਼ੋਰੀ ਨਹੀਂ, ਉਹ ਚੈੱਕ ਕਰਦੇ ਆ ਤੁਹਾਨੂੰ।
ਹੂੰ
ਇਸ ਬਿਆਲੀ ਪਰਸੈਂਟ ਸਮਾਜ ਨੂੰ ਉਹਨਾਂ ਨੇ ਗੁਲਾਮ ਬਣਾਇਆ ਹੋਇਆ।
ਹੂੰ
ਤੁਸੀਂ ਅੱਜ ਆਜ਼ਾਦ ਜ਼ਿੰਦਗੀ ਨਹੀਂ ਜੀ ਰਹੇ।
ਹੂੰ
ਚੰਦ ਲੋਕ ਹੋਣਗੇ ਜਿਹੜੇ ਆਪਣੇ ਮਹਾਪੁਰਸ਼ਾਂ ਦੀ ਕਹੀ ਦੇ ਉੱਤੇ ਜਾਨ ਤਲੀ ਤੇ ਲੈ ਕੇ ਸੰਘਰਸ਼ ਕਰਦੇ ਆ। ਅੱਜ ਵੀ ਇੱਥੇ ਬਹੁਤ ਸਾਰੇ ਲੋਕ ਆਏ ਹੋਏ ਆ, ਪਰ ਤੁਸੀਂ ਜੇ ਉਹਨਾਂ ਦੀ ਕਮਜ਼ੋਰੀ ਕਮਜ਼ੋਰੀ ਤਾਂ ਆਪੇ ਹੀ ਆ। ਦੇਖੋ, ਬਾਬਾ ਸਾਹਿਬ ਅੰਬੇਡਕਰ ਜੀ ਨੇ ਤਿੰਨ ਫੁੱਟ ਦਾ ਇੱਕ ਪਰਦਾ ਬਣਾਇਆ ਸੀ। ਮਾਸਟਰ ਕੀ ਦਾ ਆਪਣੇ ਹੱਥ ਲੈ ਲਓ ਤੇ ਕਿਸੇ ਵੀ ਸਰਕਾਰ ਦੀ ਪਾਵਰ ਨਹੀਂ।
ਹੂੰ
ਪਰ ਦੁੱਖ ਦੀ ਗੱਲ ਆ, ਮੈਂ ਤਾਂ ਇਹ ਗੱਲਾਂ ਇੱਥੇ ਕਹੀਆਂ, ਹਜੇ ਮਹੀਨਾ ਵੀ ਨਹੀਂ ਹੋਇਆ ਅਸੀਂ ਸਰਕਾਰ ਬਣਾ ਕੇ ਹਟੇ ਆ।
ਬਿਲਕੁਲ
ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਸਰੋਤਿਆਂ ਨੂੰ ਵੀ ਦੱਸਣਾ ਚਾਹੁੰਦਾ ਕਿ ਜਾਂ ਤਾਂ ਮੈਨੂੰ ਕੋਈ ਮੇਰਾ ਓਪਨ ਚੈਲੰਜ ਆ, ਸਮਾਜ ਦੇ ਕਿਸੇ ਵੀ ਬੁੱਧੀਜੀਵੀ ਨਾਲ ਮੈਨੂੰ ਇਸ ਗੱਲ ਨੂੰ ਮੇਰੇ ਨੂੰ ਡਿਨਾਈ ਕਰਕੇ ਦਿਖਾਉਣ, ਸਾਬਤ ਕਰਕੇ ਦਿਖਾਉਣ ਕਿ ਚਮਾਰ ਭਾਈਚਾਰੇ ਦੀਆਂ ਵੋਟਾਂ ਦੇ ਨਾਲ ਇਹ ਸਰਕਾਰਾਂ ਨਹੀਂ ਬਣਦੀਆਂ।
ਬਿਲਕੁਲ ਬਿਲਕੁਲ, ਬਹੁਤ ਵੱਡਾ ਯੋਗਦਾਨ।
ਜਦੋਂ ਵੱਡਾ ਯੋਗਦਾਨ ਆ, ਵੋਟਾਂ ਤਾਂ ਅਸੀਂ ਪਾਉਂਦੇ ਆ, ਮੇਰਾ ਚਾਚਾ ਜੀ, ਮੇਰਾ ਮਾਮਾ, ਮੇਰਾ ਤਾਇਆ ਲੱਗਦਾ ਵਾ, ਇਹ ਚੰਨੀ ਮੇਰੇ ਪਿੰਡ ਦਾ ਵਾ। ਫਿਰ ਜਦੋਂ ਸਾਡੇ ਗੁਰੂ ਮਹਾਰਾਜ, ਉਦੋਂ ਤਾਂ ਚੰਨੀ ਚਮਾਰ ਵਾ, ਜਦੋਂ ਚੰਨੀ ਨੇ ਮੁੱਖ ਮੰਤਰੀ ਬਣਨਾ, ਜਦੋਂ ਚੰਨੀ ਨੇ ਮੈਂਬਰ ਪਾਰਲੀਮੈਂਟ ਬਣਨਾ ਜਲੰਧਰ ਤੋਂ, ਉਦੋਂ ਚਮਾਰ ਆ। ਤਾਂ ਫਿਰ ਜਿਨ੍ਹਾਂ ਨੇ ਵੋਟਾਂ ਪਾ ਕੇ ਜਲੰਧਰ ਦੇ ਵਿੱਚ ਚਾਲੀ ਪਰਸੈਂਟ ਚਮਾਰਾਂ ਨੇ ਉਹਨੂੰ ਬਣਾਇਆ, ਹੁਣ ਉਹਨੂੰ ਕਾਲਰ ਤੋਂ ਫੜ ਕੇ ਖਿੱਚਣ ਦੀ ਪਾਵਰ ਕਿਉਂ ਨਹੀਂ ਰੱਖਦੇ? ਦੁੱਖ ਇਹ ਆ।
ਅੱਛਾ ਸੋਨੂ ਜੀ, ਸੋਨੂ ਜੀ, ਜਿਹੜੇ ਚੁਣੇ ਹੋਏ ਆ, ਅੱਜ ਵੀ ਸਰਕਾਰ ਦੇ ਵਿੱਚ ਆਪਣੇ ਤੀਹ ਤੋਂ ਪੈਂਤੀ ਪਰਸੈਂਟ ਲੋਕ ਬੈਠੇ ਨੇ, ਅਠੱਤੀ ਦੇ ਕਰੀਬ ਲੋਕ ਬੈਠੇ ਨੇ, ਉਹ ਕਿਉਂ ਨਹੀਂ ਬੋਲਦੇ ਇਹਨਾਂ ਮੁੱਦਿਆਂ ਤੇ?
ਉਹ ਚਮਚੇ ਚਮ
ਨਹੀਂ, ਆਖਰ ਕੀ ਕੀ ਮਜਬੂਰੀ ਕੀ ਆ ਉਹਨਾਂ ਦੀ?
ਮਜਬੂਰੀ ਚਮਚੇ ਚਮਚੇ ਚਮਚਾ ਜੁਗ ਸਾਹਿਬ ਕਾਂਸ਼ੀ ਰਾਮ ਇੱਕ ਬਹੁਜਨਾਂ ਦਾ ਨੇਤਾ ਪੈਦਾ ਹੋਇਆ ਰੋਪੜ ਦੀ ਧਰਤੀ ਤੇ, ਉਹਨੇ ਚਮਚਾ ਜੁਗ ਇੱਕ ਕਿਤਾਬ ਲਿਖੀ, ਉਹ ਚਮਚੇ ਬਣ ਗਏ।
ਜੀ। ਹੂੰ
ਜਿਵੇਂ ਕਿ ਸਭ ਤੋਂ ਭਾਰਤ ਦੀ ਧਰਤੀ ਤੇ ਪਹਿਲਾ ਚਮਚਾ ਜਗਜੀਵਨ ਰਾਮ ਸੀ, ਸਾਡੇ ਲੋਕਾਂ ਨੂੰ ਪਤਾ ਨਹੀਂ।
ਹੂੰ
ਜਗਜੀਵਨ ਰਾਮ ਸਾਡੇ ਐਸਸੀ ਸਮਾਜ ਦਾ ਸਭ ਤੋਂ ਵੱਡਾ ਚਮਚਾ ਸੀ, ਤੇ ਐਦਾਂ ਹੀ ਹਜ਼ਾਰਾਂ ਚਮਚੇ ਜਿਹੜੇ ਉਹਨਾਂ ਨੇ ਪੈਦਾ ਕਰ ਲਏ ਆ, ਜਿਹੜੇ ਵੋਟਾਂ ਜ਼ਰੂਰ ਲੈਂਦੇ ਆ, ਸਾਡੀਆਂ ਵੋਟਾਂ ਲੈਂਦੇ।
ਦੂਰੋਂ ਦੂਰੋਂ ਚੱਲ ਕੇ ਆਏ ਹੋਏ ਮੇਰੇ ਵੀਰ ਜਾਂ ਭੈਣਾਂ, ਫਤਿਹ ਪ੍ਰਵਾਨ ਕਰਿਓ।
ਤੁਸੀਂ ਦਿਖਾਓ ਮੈਨੂੰ, ਮੈਂ ਚੈਲੰਜ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਤੁਸੀਂ ਚੰਡੀਗੜ੍ਹ ਕੀ ਪੰਜਾਬ ਦੀ ਕਿਸੇ ਵੀ ਐਸਸੀ ਭਾਈਚਾਰੇ ਦੀ ਐਜੀਟੇਸ਼ਨ ਵਿੱਚ ਇੱਕ ਵੀ ਐਸਸੀ ਐਮਐਲਏ, ਇੱਕ ਵੀ ਐਸਸੀ ਐਮਪੀ ਅਗਰ ਦਿਖਾ ਦਿਓ ਤਾਂ ਤੁਹਾਨੂੰ ਸਲੂਟ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਥੀਓ,
ਫਿਰ ਸਾਡੇ ਸਮਾਜ ਨੂੰ ਸਮਝ ਆਉਣਾ ਚਾਹੀਦਾ ਯਾਰ, ਆਪਣੇ ਤੇ ਪਰਾਏ ਦੀ ਪਰਖ ਕਰੋ।
ਆਹ ਚਾਰ ਤਰੀਕ ਨੂੰ ਰਿਜ਼ਲਟ ਨਿਕਲਿਆ, ਉਹਦੇ ਵਿੱਚ ਤੁਹਾਡੇ ਐਸਸੀ ਚਾਰ ਐਮਪੀ ਬਣੇ ਸੀਗੇ।
ਆਪਣੇ ਸਮਾਜ ਦੇ ਉੱਪਰ ਸੋਨੂ ਜੀ ਇਹ ਵੀ ਦਾਗ ਲੱਗਾ ਹੈ ਕਿ ਇੱਕ ਬੋਤਲ ਤੇ ਤਾਂ ਪੰਜ ਸੌ ਰੁਪਏ 'ਚ ਵੋਟ ਆਪਣੀ ਵੇਚ ਦਿੰਦੀ ਹੈ, ਜਿਸ ਵੋਟ ਨੂੰ ਬਾਬਾ ਸਾਹਿਬ ਨੇ ਦਾ ਅਧਿਕਾਰ ਜਿਹੜਾ ਹੈ ਦਿੰਦਿਆਂ ਦਿੰਦਿਆਂ ਦੇਖ ਲਓ ਕਿੰਨਾ ਸਟਰਗਲ ਕਰਨਾ ਪਿਆ ਸੀ।
ਕਿਸੇ ਦਾ ਮੈਸੇਜ ਆਇਆ ਇਸ ਗੁਰਦੁਆਰੇ ਬਾਰੇ? ਨਹੀਂ ਆਇਆ। ਉਹ ਤੁਹਾਡੇ ਨਹੀਂ ਹੈਗੇ। ਪੰਜ ਸੌ ਤਰਤਾਲੀ ਸੀਟਾਂ ਨੇ, ਪੰਜ ਸੌ ਤਰਤਾਲੀ ਦੇ ਵਿੱਚੋਂ ਇੱਕੇ ਬੰਦਾ ਤੁਹਾਡੇ ਵਿੱਚ ਉਹ
ਲੇਕਿਨ ਇਹ ਧੱਬਾ ਜਿਹੜਾ ਹੈ, ਕੀ ਇਸ ਧੱਬੇ ਦੀ ਸੱਚਾਈ ਕੀ ਹੈ?
ਦੇਖੋ ਪਤਾ ਕੀ ਆ, ਆਪਾਂ ਸਾਰਿਆਂ ਨੂੰ, ਸਾਰੀ ਕਮਿਊਨਿਟੀ ਨੂੰ ਇਸ ਪਲੇਟਫਾਰਮ ਤੇ ਨਹੀਂ, ਇਸ ਥਰਮਾਮੀਟਰ ਨਾਲ ਚੈੱਕ ਨਹੀਂ ਕਰ ਸਕਦੇ ਕਿ ਸਾਰੇ ਬੋਤਲ ਤੇ ਵਿਕ ਜਾਂਦੇ ਆ।
ਅੰਬੇਡਕਰਵਾਦੀ ਆ, ਉਹ ਆ ਚੰਦਰ ਸ਼ੇਖਰ ਆਜ਼ਾਦ। ਬਾਕੀ ਸਭ ਗੁਲਾਮ ਨੇ। ਕੋਈ ਵੀ ਤੁਹਾਡੇ ਬਾਰੇ ਕੋਈ ਵੀ ਨਹੀਂ ਬੋਲਦਾ। ਚੌਂਤੀ ਐਮਐਲਏ ਨੇ ਅੱਜ ਪੰਜਾਬ ਦੇ ਅੰਦਰ, ਸਭ ਐਸਸੀ ਦੇ ਨਾਂ ਤੇ।
ਦੇਖੋ ਕੁਝ ਪ੍ਰਸਥਿਤੀਆਂ ਐਦਾਂ ਦੀਆਂ ਬਣਾਈਆਂ ਹੋਈਆਂ ਕੁਝ ਏਰੀਏ ਦੇ ਵਿੱਚ, ਕੁਝ ਪਾਰਲੀਮੈਂਟ, ਕੁਝ ਵਿਧਾਨ ਸਭਾ ਦੇ ਏਰੀਆ ਦੇ ਵਿੱਚ ਸਮਾਜ ਨੂੰ ਗੁਲਾਮ ਪ੍ਰੀ ਪਲਾਨਡ ਬਣਾਇਆ ਜਾ ਰਿਹਾ।
ਉਹ ਖੜੇ ਨੇ ਬਲਗਰੀ ਬਾਬਾ ਡਾਕਟਰ ਅੰਬੇਡਕਰ ਜੀ, ਉਹਨਾਂ ਦੇ ਨਾਂ ਦੇ ਉੱਤੇ ਉਹਨਾਂ ਨੇ ਐਮਐਲਏ ਬਣਾਈਆਂ। ਤੁਹਾਡੇ ਪੰਜਾਬ ਦੇ ਅੰਦਰ ਕੋਈ ਅੰਬੇਡਕਰਵਾਦੀ ਲੀਡਰ ਨਹੀਂ ਹੈਗਾ ਜਿਹੜਾ ਤੁਹਾਡੇ ਵਿੱਚ ਆ ਕੇ ਬਹਿਣਗੇ।
ਉਹ ਮਜਬੂਰ ਆ ਲੋਕ, ਉਹਨਾਂ ਨੂੰ ਨਸ਼ੇ ਚ ਲਾਇਆ ਜਾ ਰਿਹਾ। ਜਿਹੜਾ ਇੱਕ ਵਿਅਕਤੀ ਪੰਜ ਸੌ ਰੁਪਈਆ ਦਿਹਾੜੀ ਕਮਾਉਂਦਾ, ਉਹ ਚਾਰ ਸੌ ਰੁਪਈਏ ਦੀ ਦਾਰੂ ਪੀ ਜਾਂਦਾ, ਉਹ ਪਰਿਵਾਰ ਕਿੱਦਾਂ ਚਲਾਊਗਾ?
ਉਹ ਇੱਕ ਸਰਕਾਰਾਂ ਦੇ ਗੁਲਾਮ ਨੇ ਤੇ ਲੋਕ ਉਹਨਾਂ ਨੇ ਗੁਲਾਮ ਸਾਨੂੰ ਵੀ ਬਣਾਇਆ ਹੋਇਆ।
ਫਿਰ ਨੈਚੁਰਲੀ ਉਹਦੇ ਕੋਲ ਕੋਈ ਹੱਲ ਹੈ ਨਹੀਂ, ਜਾਂ ਤਾਂ ਉਹ ਮਰੂਗਾ, ਜ਼ਿੰਦਗੀ ਸਮਾਪਤ ਕਰੂਗਾ, ਜਾਂ ਉਹ ਇਹਨਾਂ ਦੇ ਥੱਲੇ ਡਿਨਾਈ ਕਰ ਦੂਗਾ, ਝੁਕ ਜਾਊਗਾ।
ਤੁਹਾਡੇ ਉੱਤੇ ਇੰਨੀਆਂ ਭੀੜਾਂ ਪਈਆਂ, ਅੱਠ ਤੋਂ ਬਾਰਾਂ ਘੰਟੇ ਦੀ ਡਿਊਟੀ ਕਰਤੀ ਸੀ ਤੁਹਾਡੀ, ਕੋਈ ਵੀ ਮੰਤਰੀ ਬੋਲਿਆ, ਕਿਉਂਕਿ ਉਹ ਗੁਲਾਮ ਨੇ, ਉਹਨਾਂ ਨੇ ਸਾਨੂੰ ਵੀ ਗੁਲਾਮ ਬਣਾਇਆ ਹੋਇਆ।
ਜਦੋਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਲੈਂਦੇ, ਜਕਾਰੇ ਲਾਉਂਦੇ ਸਾਡੇ ਸਾਥੀ।
ਸਾਡੀ ਰਿਜ਼ਰਵੇਸ਼ਨ ਖਤਮ ਕਰ ਲੱਗੀ ਮੋਦੀ ਸਰਕਾਰ ਐਂਡ ਪੰਜਾਬ ਸਰਕਾਰ, ਲੇਕਿਨ ਕੋਈ ਵੀ ਮੰਤਰੀ ਬੋਲ ਨਹੀਂ ਰਿਹਾ।
ਮੇਰਾ ਚੈਲੰਜ ਆ, ਚੈਲੰਜ ਇਹ ਵੀ ਮੈਨੂੰ ਕਹਿਣ ਤੋਂ ਕੋਈ ਡਰ ਨਹੀਂ, ਕਿਉਂਕਿ ਸੋਨੂੰ ਅੰਬੇਡਕਰ ਨੂੰ ਇੱਕ ਵਾਰ ਜਦੋਂ ਕੋਈ ਸਟੇਜ ਤੋਂ ਬੁਲਾ ਲੈਂਦਾ, ਦੁਬਾਰਾ ਉਹਨੂੰ ਬੋਲਣ ਦਾ ਟਾਈਮ ਨਹੀਂ ਦਿੰਦਾ।
ਬੋਲਦਾ ਸਾਡੇ ਵਿੱਚ ਕੋਈ ਵੀ ਅੰਬੇਡਕਰਵਾਦੀ ਲੀਡਰ ਨਹੀਂ ਹੈਗਾ।
ਤਾਂ ਹੁਣ ਵੀ ਮੇਰਾ ਚੈਲੰਜ ਆ, ਚੈਨਲ ਐਦਾਂ ਹੀ ਲਾਈਵ ਚੱਲਦਾ ਲੈ ਕੇ ਜਾਓ, ਕੱਲੇ ਕੱਲੇ ਨੂੰ ਪੁੱਛੋ ਵੋਟ ਕਿਹਨੂੰ ਪਾਈ ਆ।
ਸਾਡੇ ਦਸ ਐਸਸੀ ਐਸਟੀ ਮੈਂਬਰ ਸੀਗੇ, ਉਹਨੂੰ ਘਟਾ ਕੇ ਸਾਡੇ ਪੰਜ ਕਰਤੇ, ਲੇਕਿਨ ਸਾਡੇ ਉੱਪਰ ਇੱਕ ਜੁਰਮਾਨਾ ਲਾ ਦਿੱਤਾ।
ਜਿਹੜੇ ਲੋਕ ਆ ਜਿਨ੍ਹਾਂ ਦੇ ਜੁੱਤੀਆਂ ਮਾਰਦੇ ਆ ਨਾ, ਵੋਟਾਂ ਉਹਨਾਂ ਨੂੰ ਪਾਈਆਂ ਇਹਨਾਂ ਨੇ।
ਅਸੀਂ ਫੇਰ ਨਹੀਂ ਬੋਲੇ, ਨਾ ਹੀ ਸਾਡੇ ਐਮਐਲਏ ਜਿਨ੍ਹਾਂ ਨੇ ਗਲ ਦੇ ਵਿੱਚ ਪੱਟੂ ਪਾਇਆ ਡਾਕਟਰ ਭੀਮ ਰਾਓ ਅੰਬੇਡਕਰ ਦੇ ਨਾਂ ਤੇ, ਜਿਨ੍ਹਾਂ ਲਏ ਹੋਏ ਨੇ ਐਮਐਲਏ।
ਅਸੀਂ ਖੁਦ ਖੁਦ ਜ਼ਿੰਮੇਵਾਰ ਆ ਇਹ ਕੰਮ ਦੇ। ਅੱਜ ਇੱਥੇ ਨਹੀਂ ਤਾਂ ਅਗਰ ਮੈਨੂੰ ਲੱਗਦਾ ਵੀ ਆਈਡੀਆ ਲਾ ਲਓ ਦੋ ਹਜ਼ਾਰ ਬੰਦਾ ਹੋਊਗਾ, ਦੋ ਹਜ਼ਾਰ ਚੋਂ ਪੰਦਰਾਂ ਸੌ ਬੰਦਾ, ਪੰਜ ਸੌ ਬੰਦਾ ਹੀ ਕੱਢ ਲਿਓ ਤੁਸੀਂ ਵੀ ਜਿਹੜੇ ਕਹਿਣ ਵੀ ਭਾਈ ਅਸੀਂ ਇਹਨਾਂ ਤਿੰਨਾਂ ਪਾਰਟੀਆਂ ਤੋਂ ਹਟ ਕੇ ਵੋਟ ਪਾਈ ਆ, ਕਿਸੇ ਨੂੰ ਵੀ ਪਾਈ, ਨੋਟਾਂ ਨੂੰ ਪਾਈ ਆ, ਤਾਂ ਮੇਰਾ ਸਲੂਟ ਆ, ਜੋ ਕਹੋ ਤੁਸੀਂ ਉਹ ਦੇਣਾ।
ਲੇਕਿਨ ਅਸੀਂ ਫੇਰ ਗੁਲਾਮ ਦੇ ਗੁਲਾਮ। ਦੂਸਰਾ ਜਿਹੜਾ ਜਿਹੜਾ ਗੁਰਦੁਆਰਾ ਸਾਹਿਬ ਦੀ ਘਟਨਾ, ਅੱਜ ਤੱਕ ਕਿਸੇ ਵੀ ਐਮਐਲਏ, ਕਿਸੇ ਵੀ ਐਮਐਲਏ ਦੀ ਐਮਪੀ ਨੇ ਕੋਈ ਵੀ ਚੀਜ਼ ਨਹੀਂ ਸੁਣੀ ਵੀ ਸਾਡਾ ਚੰਡੀਗੜ੍ਹ ਦੇ ਅੰਦਰ ਇੱਕ ਗੁਰਦੁਆਰਾ ਗੁਰੂ ਰਵਿਦਾਸ ਦੇ ਉੱਤੇ ਇਸ ਤਰ੍ਹਾਂ ਕਾਰਵਾਈ ਹੋ ਰਹੀ ਹੈ।
ਪੰਜ ਸੌ ਬੰਦਾ ਨਹੀਂ ਅੰਦਰੋਂ ਖੜਾ ਕਰ ਸਕਦੇ।
ਉਹ ਨਹੀਂ ਬੋਲਦੇ ਤੁਹਾਡੇ ਪਿੱਛੇ, ਤੁਸੀਂ ਉਹਨਾਂ ਦੇ ਨਹੀਂ ਹੈਗੇ।
ਐਦਾਂ ਚੀਕਾਂ ਮਾਰਨ ਨਾਲ ਕੁਝ ਨਹੀਂ ਹੋਣਾ। ਜਦੋਂ ਜੁੱਤੀਆਂ ਪੈਂਦੀਆਂ ਤੁਹਾਡੇ, ਉਦੋਂ ਜਾਗਦੇ ਆ ਇਹ, ਪਹਿਲਾਂ ਕਿਉਂ ਨਹੀਂ ਜਾਗਦੇ ਬਈ?
ਲੇਕਿਨ ਤੁਸੀਂ ਉਹਨਾਂ ਦੇ ਬਣਨਾ ਨਹੀਂ, ਲੇਕਿਨ ਉਹ ਤੁਹਾਡੇ ਨਹੀਂ ਬਣਦੇ।
ਮਹੀਨਾ ਪਹਿਲਾਂ ਨਹੀਂ ਜਾਗੇ? ਚੈਲੰਜ ਕਰਨ ਮੈਂ ਕਹਿ ਕੇ ਆਇਆ,
ਹੂੰ ਹੂੰ
ਅੱਜ ਤੁਸੀਂ ਸੁਣੀ ਹੋਣੀ ਘਟਨਾ ਸੰਗਰੂਰ ਦੀ, ਇੱਕ ਗ੍ਰਾਮ ਚੌਧਰੀ ਨੇ ਦੋ ਐਸਸੀ ਮੁੰਡਿਆਂ ਨੂੰ ਕੁੱਟਿਆ, ਉਹਨਾਂ ਤੇ ਪਰਚਾ ਨਹੀਂ ਹੋ ਰਿਹਾ ਸੀ ਘਰਾਂ ਚੌਧਰੀ।
ਕਿਸੇ ਦੀ ਜ਼ਰੂਰਤ ਨਹੀਂ ਇੱਥੇ ਕਿ ਬਈ ਮੇਰੀ ਕੌਮ ਦੇ ਲੋਕੋ, ਮੈਂ ਤੁਹਾਡੀ ਅਗਵਾਈ ਕਰਦਾ, ਐਲਾਨ ਕਰੋ। ਕੀਤਾ ਕਿਸੇ ਨੇ? ਮੇਰੇ ਤੋਂ ਬਾਅਦ ਕਿਸੇ ਨੇ ਨਹੀਂ ਇਹ ਗੱਲ ਕਹਿਣੀ ਵੀ ਅਸੀਂ ਬੀਜੇਪੀ, ਕਾਂਗਰਸ ਤੇ ਝਾੜੂ ਪਾਰਟੀ ਨੂੰ ਚਮਾਰ ਸਮਾਜ ਅੱਜ ਤੋਂ ਬਾਅਦ ਨਹੀਂ ਵੋਟ ਪਾਊਗਾ।
ਸਾਡੀ ਐਸੀ ਜਥੇਬੰਦੀਆਂ ਨੇ, ਦੀਆਂ ਪਾਰਟੀਆਂ ਨੇ ਪੂਰਾ ਜ਼ੋਰ ਲਾ ਕੇ ਕੱਲ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰਾਇਆ।
ਬਿਲਕੁਲ। ਸੋ ਦੋਸਤੋ, ਸੋਨੂ ਜੀ AMBADKar ਸਾਹਿਬ ਨੇ ਆਪਣੇ ਵਿਚਾਰ ਰੱਖੇ ਨੇ।
ਫਿਰ ਹਜੇ ਵੀ ਨਹੀਂ ਉਹ ਰੁਕ ਰਹੇ, ਹਜੇ ਵੀ ਨਹੀਂ ਉਹ ਰੁਕ ਰਹੇ।
POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ।